ਇਹ ਮੋਗਾ ਸ਼ਹਿਰ ਦੇ ਵਿੱਚ ਜ਼ਿਆਦਾ ਹੁਣ ਸਰਦੀਆਂ ਹੋਣ ਕਰਕੇ ਜਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ, ਇਸ ਕਰਕੇ ਨਾ ਟਰੈਫਿਕ ਕਾਫੀ ਟਰੈਫਿਕ ਦੀ ਕਾਫੀ ਸਮੱਸਿਆ ਸੀ, ਜੋ ਅਸੀਂ ਪਿਛਲੇ ਦਿਨਾਂ ਕਾਫੀ ਦਿਨਾਂ ਤੋਂ ਸਾਡੇ ਟਰੈਫਿਕ ਇੰਚਾਰਜ, ਟਰੈਫਿਕ ਕਰਮਚਾਰੀ ਟਰੈਫਿਕ ਦੀ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਅੱਜ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੋਗਿੰਦਰ ਚੌਂਕ ਦੇ ਵਿੱਚ ਖੜ੍ਹੇ ਹਾਂ, ਮੇਨ ਚੌਂਕ ਮੋਗੇ ਦਾ, ਜੇ ਇੱਥੇ ਹਰ ਵਕਤ ਜਾਮ ਲੱਗਿਆ ਰਹਿੰਦਾ ਸੀਗਾ, ਹੁਣ ਬਿਲਕੁਲ ਕਲੀਅਰ ਹੈ। ਇਹ ਇੱਥੇ ਵੱਡਾ ਕਾਰਨ ਸੀਗਾ ਵੀ ਇੱਥੇ ਬੱਸਾਂ ਰੁਕਦੀਆਂ ਸੀਗੀਆਂ। ਅਸੀਂ ਪਿਛਲੇ ਕਈ ਦਿਨਾਂ ਤੋਂ ਬੱਸਾਂ ਨੂੰ ਬੇਨਤੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਵੀ ਇਹ ਚੌਂਕ ਦੇ ਵਿੱਚ ਬੱਸਾਂ ਨਾ ਰੋਕੀਆਂ ਜਾਣ ਅਤੇ ਬੱਸ ਸਵਾਰੀਆਂ ਬੱਸ ਸਟੈਂਡ ਦੇ ਵਿੱਚ ਹੀ ਚੜ੍ਹਾਈਆਂ ਜਾਣ ਅਤੇ ਬੱਸ ਸਟੈਂਡ ਵਿੱਚ ਹੀ ਉਤਾਰੀਆਂ ਜਾਣ। ਉਹ ਅੱਜ ਅਸੀਂ ਬਿਲਕੁਲ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ, ਬ- ਬੱਸਾਂ ਡਰਾਈਵਰਾਂ ਨੂੰ, ਗੱਡੀਆਂ ਨੂੰ ਵੀ ਰੋਡ ਦੇ ਉੱਪਰ ਗੱਡੀ ਨਾ ਲਾਈ ਜਾਵੇ।
ਸ਼ਹਿਰ ਦੇ ਵਿੱਚ ਵੀ ਟਰੈਫਿਕ ਦੀ ਸਮੱਸਿਆ ਰਹਿੰਦੀ ਸਰ, ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਸ਼ਹਿਰ ਦੇ ਵਿੱਚ ਵੀ ਕਾਫੀ ਪੁਆਇੰਟ ਨੇ, ਜਿਸ ਤਰ੍ਹਾਂ ਵੀ ਆਹ ਮਜੈਸਟਿਕ ਚੌਂਕ ਹੈ ਜਾਂ ਆਪਣਾ ਅੰਡਰਬ੍ਰਿਜ ਹੈਗਾ ਇੱਧਰ ਥੱਲੇ ਵੀ ਅਕਾਲਸਰ ਰੋਡ ਹੈ, ਉੱਥੇ ਟਰੈਫਿਕ ਦੀ ਸਮੱਸਿਆ ਹੈਗੀ ਹੈ, ਕਿਉਂਕਿ ਉੱਥੇ ਪਬਲਿਕ ਕਾਫੀ ਲੋਕ ਜਿਵੇਂ ਰੋਂਗ ਸਾਈਡ ਤੋਂ ਆਉਂਦੇ ਹੈ। ਉਹ ਉੱਥੇ ਸਾਡੇ ਸਾਡੇ ਟਰੈਫਿਕ ਕਰਮਚਾਰੀ ਲੱਗੇ ਹੋਏ ਨੇ। ਹੁਣ ਅਸੀਂ ਵੀ ਉਹ ਵੱਖ-ਵੱਖ ਪੁਆਇੰਟਾਂ 'ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਰੋਂਗ ਸਾਈਡ ਨਾ ਆਉਣ, ਰੋਂਗ ਪਾਰਕਿੰਗ ਨਾ ਕਰਨ, ਸ਼ਹਿਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ। ਜਿੱਥੇ ਕਿਤੇ ਵੀ ਟਰੈਫਿਕ ਦੇ ਜਿਵੇਂ ਨੇਚਰ ਪਾਰਕ ਹੈ, ਉਹਦੇ ਕਾਫੀ ਜਗ੍ਹਾ ਹੈਗੀ ਹੈ ਵੀ ਤੇ ਉਹ ਗੱਡੀਆਂ ਉੱਥੇ ਲਾਈਆਂ ਜਾਣ।
ਸਰ, ਬਾਹੂਬਲੀ ਹੈ ਜਿਹੜੇ ਈ ਰਿਕਸ਼ਾ ਕਾਫੀ ਲਗਾਤਾਰ ਜਿਹੜੀ ਤਾਦਾਦ ਵੱਧਦੀ ਜਾ ਰਹੀ ਹੈ ਬਾਹੂਬਲੀ ਕਰਕੇ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਜਾਣਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਜੇ ਮੋਗਾ ਜਿਵੇਂ ਸ਼ਹਿਰ ਹੈ, ਇਹ ਕਾਫੀ ਛੋਟਾ ਜਿਹਾ ਸ਼ਹਿਰ ਹੈ ਜੀ, ਇਹਦੇ ਵਿੱਚ ਈ ਰਿਕਸ਼ਾ ਵਾਕਈ ਕਾਫੀ ਨੇ, ਬਹੁਤ ਜ਼ਿਆਦਾ ਨੇ। ਇਹ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਡੀ ਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਇਸ ਸੰਬੰਧੀ ਵੀ ਉਹਨਾਂ ਦਾ ਕੋਈ ਨੰਬਰਿੰਗ ਕੀਤੀ ਜਾਵੇ ਜਾਂ ਕਲਰਿੰਗ ਦਿੱਤੀ ਜਾਵੇ, ਔਡ ਈਵਨ ਕੀਤਾ ਜਾਵੇ ਇਹਨਾਂ ਨੂੰ, ਵੀ ਇਹ ਸ਼ਹਿਰ ਵਿੱਚ ਜਿਹੜੇ ਘੱਟ ਚੱਲ ਸਕਣ ਅਤੇ ਇਹਨਾਂ ਨੂੰ ਕੋਈ ਸਟੈਂਡ ਦੀ ਜਗ੍ਹਾ ਦਿੱਤੀ ਜਾ ਸਕੇ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਤੁਸੀਂ ਟਰੈਫਿਕ ਦੀ ਗੱਲ
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਆਪਣੀਆਂ ਗੱਡੀਆਂ ਨਾ ਖੜ੍ਹੀਆਂ ਕਰਨ ਅਤੇ ਪੂਰੇ ਟਰੈਫਿਕ ਰੂਲਾਂ ਦੀ ਰੈਗੂਲੇਸ਼ਨ ਅਨੁਸਾਰਾਂ ਦੀ ਉਹਨੇ ਪਾਲਣਾ ਕਰਨ।